ਪਹਾੜੀ ਖੇਤਰ ਅੰਦਰ ਲਗਾਤਾਰ ਹੋ ਰਹੀ بارش ਦੇ ਚਲਦੈ ਉੱਜ دریا ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਰਾਵੀ ਦਰਿਆ ਦੇ ਵਿੱਚ 125000 ਕਿਊਸਿਕ ਪਾਣੀ ਛੱਡਿਆ ਗਿਆ ਜਿਸ ਨੂੰ ਲੈ ਕੇ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਰਾਵੀ ਦਰਿਆ ਪਹੁੰਚ ਕੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਤਾਂ ਉਥੇ ਹੀ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਅਗਾਉ ਪ੍ਰਬੰਧਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ ਹੈ ਇਸ ਮੂਕੇ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਗੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਰਾਵੀ ਦਰਿਆ ਦੇ ਅੰਦਰ ਪਾਣੀ ਦਾ ਪੱਧਰ ਵਧਣ ਕਰਕੇ ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪ੍ਰਸ਼ਾਸਨ ਦੇ ਨਾਲ ਜਾਇਜ਼ਾ ਲਿਆ ਗਿਆ ਹੈ ਤਾਂ ਕਿ ਜੇਕਰ ਪਾਣੀ ਦਾ ਪੱਧਰ ਵਧਦਾ ਹੈ ਤਾਂ ਕਿਸੇ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਕੀਤੇ ਗਏ ਹਨ ਉਹਨਾਂ ਨੇ ਕਿਹਾ ਕਿ ਉੱਚ ਦਰਿਆ ਦੇ ਵਿੱਚੋਂ 1 ਲੱਖ 25000 ਕਿਊਸਿਕ ਪਾਣੀ ਜਿਹੜਾ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ ਜਿਸ ਦੇ ਚੱਲਦੇ ਆਉਣ ਵਾਲੇ ਸਮੇਂ ਦੇ ਵਿੱਚ ਰਾਵੀ ਦਰਿਆ ਅੰਦਰ ਪਾਣੀ ਦਾ ਪੱਧਰ ਵੱਧ ਜਾਵੇਗਾ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕਿਸਾਨਾਂ ਅਤੇ ਆਮ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਉਥੇ ਲੋਕਾਂ ਜਿਹੜੇ ਨੇ ਰਾਵੀ ਦਰਿਆ ਤੋਂ ਥੋੜਾ ਦੂਰ ਹੀ ਰਹਿੰਦੇ ਜਿਸ ਨੂੰ ਲੈ ਕੇ ਲਗਾਤਾਰ ਅਪੀਲ ਜੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਮੱਲਾ ਦਾ ਵੀ ਦਰਿਆ ਤੇ ਕੰਡੇ ਤੇ ਆਪਾਂ ਖੜੇ ਆ ਕਮਾਲਪੁਰ ਚੌਕੀ ਆ। ਵਿਧਾਨ ਸਭਾ ਦਾ ਇਨਾਲਾ ਦੇ ਨਾਲ ਲੱਗਦੀ। ਇਧਰ ਦੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਐ ਦਸਾ ਦਾ ਥੱਲੇ ਨੂੰ ਇਨਾਲਾ ਚੱਲਿਆ ਜਾਂਦਾ। ਤੇ ਦਾ ਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ। 1,25 ਹਜ਼ਾਰ ਕਿ ਉਸ ਪਾਣੀ ਜਿਹੜਾ ਹੋਰ ਜਿਹੜਾ ਛੜਦਾ। ਜਿਹੜਾ ਬਾਅਦ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ। ਕਿ 10 ਵਜੇ ਦੇ ਲਾਗੇ-ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਗਾ। ਉਹ ਦੇਖ ਲੈ ਸੀਗੇ ਇਹ ਆਪਣੇ ਕਿਸਾਨਾਂ ਨੂੰ ਕਈ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਇਹ ਕੁਛ ਜਿੱਕ ਤੇ ਦੌੜ ਪਾ ਦੇ ਆਪਾਂ ਨੂੰ ਫਿਰ ਤੂੰ ਤੁਸੀਂ ਬੰਦ ਟੁੱਟਦੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਕਿ ਅੰਦਰ ਲੀਆਂ ਫੋਲਾਂ ਤੋਂ ਖਰਾਬ ਹੋਣਗੀਆਂ ਜਿੱਦਾਂ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦੇਖੰਦਿਆ ਪਰਮਾਤਮਾ ਕਦੇ ਸਭ ਕੁਝ ਠੀਕ ਠਾਕ ਰਹੇ ਬਾਬਾ ਬੁੱਢਾ ਸਾਹਿਬ ਕਰ ਪਰ ਜਿੰਨਾ ਪਾਣੀ ਪਿੱਛੇ ਛੱਡਿਆ ਉਹ ਪਾ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋ ਰਿਹਾ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਈ ਹੱਪਸਾਨੂੰ ਨਾਲ ਲੈ ਕੇ ਕਿ ਆਪਾਂ ਨੂੰ ਜੇ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਹ ਰਾਣੀ ਐਕਚੁਅਲੀ ਕੀਤੇ ਅਸੀਂ ਪਰ ਅੱਜ ਦੇਖਣ ਆਏ ਸੀਗੇ ਹੁਣੇ ਵੀ ਮੈਂ ਸਾਰਨ ਸੱਧਿਆ ਕਿ ਆਪਾਂ ਦੇਖ ਲਈਏ ਇੱਕਦਾਂ। ਕੱਲ ਫਿਰ ਆਪਾਂ ਨੂੰ ਜਿਆਦਾ ਪ੍ਰੋਬਲਮ ਹੋਵੇ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਈ ਕੋਸ਼ਿਸ਼ ਤੇਈ ਹੈ ਕੋਈ ਨੁਕਸਾਨ ਨਾ ਹੋਵੇ। ਇਹ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਪਿੰਡਾਂ ਚ ਆ ਜਾਵੇ ਕਿਉਂਕਿ ਸਾਨੂੰ ਆਤ ਤੇ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜਾਦੀ ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਡੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾ ਦੋ ਚਾਰ ਦਿਨ ਜਿੰਨੇ ਤੱਕ ਪਾਣੀ ਆਉਂਦੇ ਦਨ ਸਾਨੂੰ ਸਾਦੇ ਨੂੰ ਸੱਖਿਆ ਨਾ ਦੇਣਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਇਹ ਹੌਂਦੀ ਮੌਜੂਦਾ ਸਥਿਤੀ ਕੀ ਹੈ Ravi Darya ਦੀ ਨਹੀਂ ਨਹੀਂ ਮੌਜੂਦਾ ਸਥਿਤੀ ਵੀ ਫੌਜ ਜ਼ਿਆਦਾ ਪਾਣੀ ਐ ਇਸ ਵੇਲੇ ਪੱਧਰ ਤਾਂ 1 ਲੱਖ 26 ਪਾਣੀ ਐ ਸਦਾ ਹੀ 1 ਲੱਖ ਕਿਊਸਿਕਾ ਪਰ 1 ਲੱਖ 25 ਹਜ਼ਾਰ ਕਿਊਸਕੋ ਪਾਣੀ ਆ ਰਿਹਾ ਪਾਣੀ ਵੇਲੇ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 1 ਲੱਖ 25 ਜਿਹੜਾ ਪਿੱਛੋਂ ਉੱਧਰ ਦਰਿਆ ਚੋਂ ਆ ਰਿਹਾ ਉਹ ਤੁਸੀਂ ਦੇਖੋਗੇ 7-8 ਹੋਏ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ ਉਸ ਕਰਕੇ ਬਲ ਸਭ ਨੂੰ ਇਹ ਬੇਨਤੀ ਆ ਕਿ ਦੋ ਚਾ ਦਿਨੋਂ ਸੌਕਾ ਤੁਮਾ ਦੇ ਸਾਦੇ ਜਣੇ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ ਦੇ ਬਈ ਜਦੋਂ ਜਿਹੜੀ ਤੇ ਲੱਖ ਦੇ ਲੱਗ ਜਾ ਕੇ ਰਹਿੰਦਾ ਜਦੋਂ ਜਿੱਦਾਂ ਮਤਲਬ ਹੋਣਿਆ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50 ਹਜ਼ਾਰ ਤੱਕ ਰਹਿੰਦਾ ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ ਪਰ 1 ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹਨਾਂ ਟੁੱਬ ਜਾਂ ਸਾਰਿਆਂ ਖਿਲਾਫ ਨਾ ਹੋ ਜਾ। ਰਾਤ ਤੱਕ ਹੀ ਲੱਗਦੇ ਕਰੀਬ ਹੋ ਜਾਏਗਾ। ਹੋ ਜਾਏਗਾ। ਬਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚਲੰਡੀ ਟੀਵੀ ਦੇ ਉੱਤੇ ਸਾਦੇ ਮੈਂ ਪਿੱਛੇ ਪਤਾ ਕੀਤਾ ਡੀਸੀ ਗੁਰਦਾਸ ਉਹਨਾਂ ਸਾਰਿਆਂ ਨਾਲ ਗੱਲ ਹੋਈ। ਉਹ ਸ਼ਾਮ ਤੱਕ ਹੋ ਜਾਊਗਾ। ਉਹਨਾਂ ਨੇ ਜੋ ਜਿਹੜਾ ਹੜਾਵ ਦੀ ਸਥਿਤੀ ਬੰਦੀ ਕਿਦਾਂ ਦੇ ਪ੍ਰਬੰਧ ਨੇ। ਜਿਹੜਾ ਹੜਾਵ ਦੀ ਸਥਿਤੀ ਬੜੂਗੀ ਤਾਂ ਕੋਈ ਨਹੀਂ ਆਪਣਾ ਨਵਾਲਾ ਲੋਕਾਂ ਦੇ ਨਵਾਲਾ ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਦੇ ਬਚਾਅ ਲਈ ਅੱਗੇ ਆਊਗੀ। ਅਸੀਂ ਪੜੇ ਇੱਕ ਬੇਨਤੀ ਜੂਦ ਆ ਪਿਛਲੀ ਵਾਰ ਕਾ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆ ਕੇ ਜਾਂ ਤਾਂ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕਾ ਦੋ ਦਿਨ ਆਪਣਾ ਖਿਆਲ ਰੱਖਣ ਦੋ ਜੀ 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 ਅਸੀਂ ਹਰ ਤਰ੍ਹਾਂ ਦਾ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਆ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ